ਤੁਸੀਂ ਮਾਨਸਾ ਦੇ ਵਿੱਚ ਕਰ ਰਹੇ ਹੋ ਔਰ ਇਸ ਤੋਂ ਬਾਅਦ ਇਹ ਯਾਤਰਾਵਾਂ ਮੰਡਲ ਲੈਵਲ ਤੇ ਵੀ ਹੋਣੀਆਂ। ਜਿੱਥੇ ਵੀ ਅਸੀਂ ਕਰ ਸਕਦੇ ਹਾਂ ਪਿੰਡਾਂ 'ਚ, ਉੱਥੇ ਸਾਨੂੰ ਕਰਨੀਆਂ ਚਾਹੀਦੀਆਂ। ਜੇ ਕਿਸੇ ਮੰਡਲ ਦੇ ਵਿੱਚ ਕੋਈ ਸ਼ਹਿਰ ਹੈ, ਉੱਥੇ ਵੀ ਕਰਨੀ ਚਾਹੀਦੀ ਹੈ, ਤਾਂ ਕਿ ਅਸੀਂ ਇੱਕ ਸੁਨੇਹਾ ਦੇ ਸਕੀਏ ਕਿ ਅਸੀਂ ਜਿਹੜੇ ਭਾਰਤ ਦੇ ਵਾਸੀ ਆ, ਅਸੀਂ ਅਮਨ ਸ਼ਾਂਤੀ ਚਾਹੁੰਦੇ ਆ, ਲੇਕਿਨ ਜੇ ਕੋਈ ਸਾਡੇ ਵੀ ਉਂਗਲ ਚੱਕਦਾ ਹੈ, ਤੇ ਫਿਰ ਉਹਦਾ ਅਸੀਂ ਇੱਟ ਦਾ ਜਵਾਬ ਪੱਥਰ ਵੀ ਦਿੰਦੇ ਆ। ਇਸ ਕਰਕੇ ਦੇਸ਼ ਸਾਡਾ ਕਦੇ ਝੁਕੇ ਨਾ ਤੇ ਤਿਰੰਗਾ ਸਾਡਾ ਉੱਚਾ ਰਹੇ। ਇਹ ਯਾਤਰਾਵਾਂ ਦਾ ਜਿਹੜਾ ਮੇਨ ਉਦੇਸ਼ ਹੈ ਕਿ ਜਿਹੜੀ ਸਾਡੀ ਆਰਮੀ ਦੇ ਜਵਾਨ ਨੇ, ਉਹਨਾਂ ਨੂੰ ਹੌਸਲਾ ਮਿਲੇ, ਉਹਨਾਂ ਦੀ ਹੌਸਲਾ ਅਫਜ਼ਾਈ ਹੋਵੇ ਔਰ ਸਾਡੀ ਜਿਹੜੀ ਰਾਸ਼ਟਰੀ ਏਕਤਾ ਹੈ ਉਹ ਬਣੀ ਰਹੇ। ਸੋ ਇਸ ਕਰਕੇ ਇਹ ਜਿਹੜੀ ਯਾਤਰਾ ਦਾ ਮਕਸਦ ਹੀ ਇਹ ਹੈ, ਇਸ ਕਰਕੇ ਯਾਤਰਾ ਕੱਢੀਆਂ ਜਾਣਗੀਆਂ। ਸੋ ਤੁਸੀਂ ਸਾਰੇ ਆਏ ਹੋ। ਜਿਸ ਤਰ੍ਹਾਂ ਪ੍ਰਧਾਨ ਜੀ ਨੇ ਕਿਹਾ ਕਿ ਦੋ ਤਿੰਨ ਲਾਈਨਾਂ ਦੇ ਵਿੱਚ ਤੁਸੀਂ ਜਿਹੜਾ ਹੈਗਾ ਚੱਲਣਾ ਹੈ ਔਰ ਭਾਰਤ ਮਾਤਾ ਦੀ ਜੈ ਦੇ ਨਾਅਰੇ ਬੋਲਣੇ ਹੈ, ਸਾਡੀ ਜਿਹੜੀ ਆਰਮੀ ਹੈ ਉਹਦੇ ਜਵਾਨ ਜਿੰਦਾਬਾਦ, ਠੀਕ ਹੈ, ਜਿਸ ਤਰ੍ਹਾਂ ਦੇ ਦੋ ਚਾਰ ਨਾਅਰੇ ਹੋਰ ਦੱਸੇ ਹੈ, ਜਨ ਜਨ ਦੀ ਇਹੀ ਆਵਾਜ਼, ਮੋਦੀ ਜੀ ਸਾਨੂੰ ਤੁਹਾਡੇ ਤੇ ਨਾਜ਼, ਸੰਧੂਰ ਜਿਹਾ ਖੂਨ ਵਹਾਇਆ, ਅੰਤਕ ਨੂੰ ਅੰਤ ਦਿਖਾਇਆ, ਜਿਵੇਂ ਲਿਖੇ ਹੋਏ ਨੇ।
ਆਹ ਵੀਡੀਓ ਬਣਾਈ 2 ਕੁ ਮਿੰਟ ਦੀ ਹੋਵੇ।
ਸੀਮਾ ਦੇ ਰਖਵਾਲੇ ਅਮਰ ਰਹਿਣ, ਭਾਰਤ ਮਾਂ ਦੇ ਲਾਲ ਅਮਰ ਰਹਿਣ। ਇਹ ਸਾਰੀਆਂ ਨਾਅਰਿਆਂ ਦੇ ਨਾਲ ਅਸੀਂ ਜਿੱਥੋਂ ਯਾਤਰਾ ਸ਼ੁਰੂ ਹੋਣੀ ਹੈ, ਪ੍ਰਧਾਨ ਜੀ ਨੇ ਦੱਸਤਾ ਹੈ, ਔਰ ਜਿੱਥੇ ਖਤਮ ਹੋਣੀ ਹੈ। ਸੋ ਸਾਰਿਆਂ ਨੇ ਡਿਸਪਲਿਨ ਚੱਲਣਾ ਹੈ। ਕਿਸੇ ਨੇ ਕੋਸ਼ਿਸ਼ ਨਹੀਂ ਕਰਨੀ ਕਿ ਅਸੀਂ ਉਹ ਅੱਗੇ, ਮੈਂ ਪਿੱਛੇ, ਮੈਂ ਪਿੱਛੇ ਆ, ਅੱਗੇ ਹੋਵਾਂ। ਨਹੀਂ, ਸਾਰਿਆਂ ਨੇ ਚੱਲਣਾ ਡਿਸਪਲਿਨ ਦੇ ਵਿੱਚ ਲਾਈਨਾਂ ਬਣਾ ਕੇ। ਸੋ ਮੈਂ ਪ੍ਰਧਾਨ ਜੀ ਨੂੰ ਕਹੂੰਗਾ ਕਿ ਯਾਤਰਾ ਸ਼ੁਰੂ ਕਰ ਲੈਣ।